ਹੁਣ ਲੁਧਿਆਣਾ ਵੈਸਟ ਦੀ ਜਿਮਨੀ ਚੋਣ ਕਿਉਂ ਚੁਣੀ ਹੈ ਚੋਣ ਮੈਦਾਨ 'ਚ ਆਉਣ ਲਈ?
ਸਾਡੇ ਦੇਸ਼ ਤੇ ਪਾਰਟੀ ਤੰਤਰ ਹੋ ਗਿਆ, ਲੋਕਤੰਤਰ ਨੂੰ ਜਿਹਨੇ ਖਤਮ ਕਰ ਦਿੱਤਾ ਹੈ। ਲੋਕ ਬਹੁਤ ਜ਼ਿਆਦਾ ਪਰੇਸ਼ਾਨ ਹੋਏ ਆ। ਇਸ ਸਰਕਾਰ ਨੂੰ ਚੁਣ ਕੇ ਲੋਕ ਕਹਿੰਦੇ ਅਸੀਂ ਬਹੁਤ ਵੱਡੀ ਗਲਤੀ ਕੀਤੀ ਆ। ਇਹਨਾਂ ਨੂੰ ਟੱਕਰ ਦੇਣ ਵਾਲਾ ਕੋਈ ਨਾ ਕੋਈ ਬੰਦਾ ਚਾਹੀਦਾ ਵਾ। 2 ਸਾਲ ਦਾ ਸਮਾਂ ਬਚਿਆ ਵਾ ਦੁਬਾਰਾ ਚੋਣਾਂ ਹੋਣ ਲਈ।
ਬਿਲਕੁਲ। ਤੁਹਾਡੇ ਮੁਤਾਬਿਕ ਕਿਹੜੇ-ਕਿਹੜੇ ਕੰਮ ਐਮਐਲਏ ਦੇ ਹੁੰਦੇ ਆ ਔਰ ਕਿਹੜੇ ਕਰਨੇ ਚਾਹੀਦੇ ਆ ਜਿਹੜੇ ਅੱਜ ਦੇ ਸਮੇਂ ਦੇ ਐਮਐਲਏ ਨਹੀਂ ਕਰਦੇ ਹੈਗੇ?
ਤੇ ਉਹਦੇ 'ਚ ਮੈਂ ਇੱਕ ਦਿਖਾਉਣਾ ਕਿ ਇੱਕ ਐਮਐਲਏ ਕੀ ਕੀ ਕਰ ਸਕਦਾ ਹੁੰਦਾ, ਉਹਦੇ ਕੋਲ ਕੀ ਕੀ ਪਾਵਰਾਂ ਹੁੰਦੀਆਂ। ਸੈਂਟਰ ਗਵਰਨਮੈਂਟ ਦੀਆਂ ਇੰਨੀਆਂ ਪਾਲਿਸੀਆਂ ਨੇ ਜੀ ਜਿਹੜੀਆਂ ਕਿ ਸਾਡੇ ਇੱਥੇ ਲੋਕਾਂ ਤੱਕ ਪਹੁੰਚਦੀਆਂ ਹੀ ਨਹੀਂ ਹੈਗੀਆਂ। ਯੁੱਧ ਨਸ਼ਿਆਂ ਵਿਰੋਧੀ ਤੁਸੀਂ ਕਹਿੰਦੇ ਆ, ਮੈਂ ਕਹਿੰਦਾ ਬਹੁਤ ਵਧੀਆ ਜੀ। ਦੇਖੋ, ਸਿਰਫ ਇੱਕ ਜਿਹੜੇ ਉਹ ਵਾਲੇ ਘਰ ਤੋੜੇ ਜਾ ਰਹੇ ਆ ਜਿਹੜੇ ਪੇਂਡੂ ਏਰੀਏ ਚ ਆਉਂਦੇ ਆ, ਜਿਹਨਾਂ ਨਕਸ਼ੇ ਪਾਸ ਨਹੀਂ, ਨਹੀਂ ਤੇ ਇੰਡੀਅਨ ਐਕਟ ਦੇ ਅਨੁਸਾਰ, ਲਾਅ ਦੇ ਅਨੁਸਾਰ ਤੁਸੀਂ ਕਿਸੇ ਦਾ ਘਰ ਨਹੀਂ ਤੋੜ ਸਕਦੇ।
ਨਹੀਂ ਤੋੜ ਸਕਦੇ।
ਸਿਰਫ ਉਹਨਾਂ ਦੇ ਕਿਉਂ ਟੁੱਟ ਰਹੇ ਆ? ਵੱਡੇ ਜਿਹੜੇ ਉਹਨੇ ਮੇਨ ਤਸਕਰ ਆ, ਉਹਨਾਂ ਦੇ ਕਿਉਂ ਨਹੀਂ, ਜਿਹੜੇ ਹੱਬ ਆ ਨਸ਼ੇ ਦੀ, ਉਹਨਾਂ ਦੇ ਘਰ ਕਿਉਂ ਨਹੀਂ ਤੋੜੇ ਜਾ ਰਹੇ?
ਪਹਿਲਾਂ ਤਾਂ ਤੁਸੀਂ ਜਦੋਂ ਆਮ ਆਦਮੀ ਪਾਰਟੀ ਦੇ ਵਿੱਚ ਸੀਗੇ, 12-13 ਸਾਲ ਆਮ ਆਦਮੀ ਪਾਰਟੀ ਨੂੰ ਦਿੱਤੇ, ਤਾਂ ਉਦੋਂ ਤੁਹਾਡੇ ਲਈ ਇਹ ਚੰਗੀ ਸੀ, ਪਰ ਹੁਣ ਤੁਸੀਂ ਨਿਖੇਧੀ ਕਰ ਰਹੇ ਹੋ ਪਾਰਟੀ ਦੀ। Punjabi Link Media ਦੇਖਣ ਵਾਲੇ ਤਮਾਮ ਸਰੋਤਿਆਂ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਤੁਹਾਡਾ ਦੋਸਤ ਗਗਨ ਸ਼ਰਮਾ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਲੁਧਿਆਣਾ ਵੈਸਟ ਦੀ ਜਿਮਨੀ ਚੋਣ ਨੂੰ ਲੈ ਕੇ। ਕੁਝ ਮਹੀਨਿਆਂ ਦਾ ਸਮਾਂ ਬਾਕੀ ਹੈ, ਉਸ ਤੋਂ ਬਾਅਦ ਲੁਧਿਆਣਾ ਦੇ ਵਿੱਚ ਜਿਮਨੀ ਚੋਣ ਹੋਣੀ ਹੈ ਲੁਧਿਆਣਾ ਵੈਸਟ ਦੀ ਸੀਟ ਦੇ ਉੱਤੇ। ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਉੱਥੋਂ ਐਲਾਨ ਦਿੱਤਾ ਹੈ। ਹਲੇ ਬਾਕੀ ਪਾਰਟੀਆਂ ਦੇ ਉਮੀਦਵਾਰਾਂ ਦੇ ਨਾਮ ਜਿਹੜੇ ਆ ਬਾਹਰ ਆਉਣੇ ਬਾਕੀ ਨੇ, ਪਰ ਚੋਣਾਂ ਦਾ ਸਵਾਦ ਉਦੋਂ ਆਉਂਦਾ ਹੁੰਦਾ ਜਦੋਂ ਕੋਈ ਆਮ ਬੰਦਾ ਉੱਠ ਕੇ ਇਹਨਾਂ ਸਿਆਸਤਦਾਨਾਂ ਨੂੰ ਟੱਕਰ ਦਿੰਦਾ ਵਾ। ਸੋ ਸਭ ਤੋਂ ਪਹਿਲਾਂ ਸਵਾਗਤ ਕਰਾਂਗੇ, ਉਸ ਤੋਂ ਬਾਅਦ ਅੱਗੇ ਦੀ ਗੱਲਬਾਤ ਤੁਹਾਡੇ ਰੂਬਰੂ ਕਰਾਂਗੇ। ਮੇਰੇ ਨਾਲ ਇਸ ਵੀਡੀਓ ਦੇ ਵਿੱਚ ਮੌਜੂਦ ਰਹਿਣਗੇ ਪਰਮਜੀਤ ਸਿੰਘ ਜੀ, ਜਿਨ੍ਹਾਂ ਨੇ ਲੁਧਿਆਣਾ ਵੈਸਟ ਤੋਂ ਆਪਣੀ ਦਾਅਵੇਦਾਰੀ ਠੋਕੀ ਹੈ ਜਿਮਨੀ ਚੋਣ ਨੂੰ ਲੈ ਕੇ। ਪੁੱਛਾਂਗੇ ਇਹਨਾਂ ਨੂੰ, ਕਿਉਂਕਿ ਜ਼ਮੀਨੀ ਪੱਧਰ ਤੇ ਜਿਹੜਾ ਇਨਸਾਨ ਜੁੜਿਆ ਹੁੰਦਾ ਉਹ ਲੋਕਾਂ ਨੂੰ ਜ਼ਿਆਦਾ ਸਮਝ ਸਕਦਾ, ਉਹ ਲੋਕਾਂ ਦੇ ਕੰਮ ਜ਼ਿਆਦਾ ਕਰਵਾ ਸਕਦਾ ਔਰ ਇਹਨਾਂ ਸਿਆਸਤਦਾਨਾਂ ਤੋਂ ਉਲਟ ਬਿਨਾਂ ਕੋਈ ਮਨ ਦੇ ਵਿੱਚ ਲਾਲਚ ਰੱਖ ਕੇ ਲੋਕਾਂ ਦੀ ਸੇਵਾ ਕਰ ਸਕਦਾ ਹੈ। ਭਾਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ। ਕਿਵੇਂ ਹੋ? ਠੀਕ ਠਾਕ ਹੋ? ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ।
ਲੁਧਿਆਣਾ ਵੈਸਟ ਦੀ ਜਿਮਨੀ ਚੋਣ ਕੁਝ ਕੁ ਸਮਾਂ ਰਹਿ ਗਿਆ ਹੈ। ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਦੱਸੋ ਬਈ ਤੁਸੀਂ ਚੋਣ ਮੈਦਾਨ 'ਚ ਉਤਰਨ ਦੀ ਕਿਉਂ ਸੋਚੀ? ਹਾਲਾਂਕਿ ਜੇ ਮੈਂ ਤੁਹਾਡੇ ਪਿੱਛੇ ਰਿਕਾਰਡ ਦੀ ਗੱਲ ਕਰਾਂ, ਬਹੁਤ ਟਾਈਮ ਤੁਸੀਂ ਆਮ ਆਦਮੀ ਪਾਰਟੀ ਦੇ ਨਾਲ ਬਿਤਾਇਆ ਆਪਣਾ, ਤੁਹਾਡੇ ਧਰਮ ਪਤਨੀ ਨੂੰ ਵੀ ਟਿਕਟ ਦੇਣ ਨੂੰ ਫਿਰਦੇ ਸੀਗੇ, ਉਹ ਤੁਸੀਂ ਨਹੀਂ ਲਈ। ਉਸ ਤੋਂ ਬਾਅਦ ਕੌਂਸਲਰ ਦੀਆਂ ਚੋਣਾਂ ਹੋਈਆਂ, ਉਹਦੇ 'ਚ ਵੀ ਕਿਤੇ ਨਾ ਕਿਤੇ ਦਾਅਵੇਦਾਰੀ ਡਗਮਗਾਈ ਤੁਹਾਡੀ, ਤੇ ਹੁਣ ਲੁਧਿਆਣਾ ਵੈਸਟ ਦੀ ਜ਼ਿਮਨੀ ਚੋਣ ਕਿਉਂ ਚੁਣੀ ਹੈ ਚੋਣ ਮੈਦਾਨ 'ਚ ਆਉਣ ਲਈ?
ਦੇਖੋ ਜੀ, ਸਾਡੇ ਦੇਸ਼ ਤੇ ਪਾਰਟੀ ਤੰਤਰ ਹੋ ਗਿਆ, ਲੋਕਤੰਤਰ ਨੂੰ ਜਿਹਨੇ ਖਤਮ ਕਰ ਦਿੱਤਾ ਹੈ। ਹੁਣ ਪਾਰਟੀਆਂ ਕੀ ਕਰਦੀਆਂ ਨੇ? ਟਿਕਟਾਂ ਵੇਚਦੀਆਂ ਨੇ। ਤੁਸੀਂ ਕਿਹਾ ਕਿ ਮੇਰੀ ਧਰਮ ਪਤਨੀ ਨੂੰ ਮਿਲਣੀ ਸੀ, ਮਿਲਣੀ ਸੀ, ਪੈਸੇ ਦੇ ਕੇ ਮੈਂ ਟਿਕਟ ਲੈਂਦਾ ਤਾਂ ਮੈਂ ਕੱਲ ਪੈਸੇ ਹੈ ਵਸੂਲਣੇ ਵੀ ਹੈ ਫਿਰ, ਤੇ ਮੈਂ ਜਨਤਾ ਲੈਣੀ, ਮੇਰੀ ਆਤਮਾ ਹੈ ਉਹਨੂੰ ਇਜਾਜ਼ਤ ਨਹੀਂ ਦਿੰਦੀ। ਠੀਕ ਹੈ? ਨਹੀਂ, ਮੈਂ ਇਸੇ ਲਈ ਸਾਡੇ ਨਾਲ ਜਿੰਨੇ ਜੁੜੇ ਹੋਏ ਬੰਦੇ ਸੀਗੇ, ਉਹਨਾਂ ਨੇ ਇਸੇ ਲਈ ਇਹਦਾ ਬਾਈਕਾਟ ਕੀਤਾ। 2012 ਤੋਂ ਇੱਕ ਸੋਚ ਨੂੰ ਲੈ ਕੇ ਚੱਲੇ ਸੀਗੇ ਆਮ ਆਦਮੀ ਪਾਰਟੀ ਦੇ ਨਾਲ ਕਿ ਇੱਕ ਬਦਲਾਅ ਆਊਗਾ। ਲੋਕਾਂ ਨੇ ਝਾੜੂ ਨੂੰ ਨਹੀਂ ਵੋਟ ਪਾਈ, ਹਰ ਕਿਸੇ ਦੇ ਘਰ ਵਿੱਚ ਝਾੜੂ ਹੈਗਾ ਵਾ। ਠੀਕ ਹੈ? ਨਹੀਂ ਲੋਕਾਂ ਨੇ ਪਾਰਟੀਆਂ, ਕਿਉਂਕਿ ਉਹਦੇ ਵਾਂਗੂ ਹੀ ਪਾਰਟੀਆਂ ਨੇ ਸਾਡੇ ਕੋਲੇ, ਕਾਂਗਰਸ ਵੀ ਆ, ਹੋਰ ਪਾਰਟੀਆਂ, ਵਾਧੂ ਪਾਰਟੀਆਂ ਨੇ ਆਪਣੇ ਕੋਲੇ।
ਜੀ।
ਤੇ ਇੱਕ ਬਦਲਾਅ, ਇੱਕ ਸੋਚ ਦੇਖ ਕੇ ਲੋਕਾਂ ਨੇ ਉਹਨੂੰ ਵੋਟ ਪਾਈ ਸੀਗੀ, ਲੇਕਿਨ ਉਹ ਤਾਂ ਸਾਰਿਆਂ ਤੋਂ ਨਿਕੰਮੀ ਨਿਕਲੀ, ਉਹ ਦੂਜਿਆਂ ਤੋਂ ਵੀ ਹੈ ਅੱਗੇ ਨਿਕਲ ਗਈ। ਜਿਹੜੀ ਚੀਜ਼ 10 ਰੁਪਏ ਦੀ ਉਹਨਾਂ ਦੇ ਦੂਜਿਆਂ ਦੇ ਸਮੇਂ ਮਿਲਦੀ ਸੀ, ਅੱਜ ਤਾਂ ਹੈ 1500 ਦੇ ਕਰੀਬ ਮਿਲਦੀ ਹੈ। ਤੇ ਓਨਲੀ ਸੋਸ਼ਲ ਮੀਡੀਆ ਦੀ ਰਹਿ ਗਈ ਹੈ ਸਰਕਾਰੀ। ਜੇ ਆਪਾਂ ਨੋਟੀਫਿਕੇਸ਼ਨ ਦੇ ਦਿੱਤਾ ਜੀ ਉਹ ਸੋਸ਼ਲ ਮੀਡੀਆ ਉੱਤੇ, ਜ਼ਮੀਨੀ ਪੱਧਰ ਤੇ ਤਾਂ ਹੈ ਹੀ ਨਹੀਂ ਕੁਝ ਵੀ। ਸਾਡੇ ਮੁੱਖ ਮੰਤਰੀ ਸਾਹਿਬ ਦੇਖੋ ਕਿਵੇਂ ਝੂਠ ਤੇ ਝੂਠ ਬੋਲੀ ਜਾ ਰਹੇ ਆ, ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ। ਪਿਛਲੀਆਂ ਜਿਮਨੀ ਚੋਣਾਂ ਹੋਈਆਂ ਜਲੰਧਰ ਦੇ ਵਿੱਚ, ਕਹਿੰਦੇ ਮੈਂ ਆ ਕੇ ਡੇਰਾ ਲਾ ਦੂੰਗਾ, ਮੈਂ ਇੱਥੇ ਰਹੂੰਗਾ, ਮੇਰਾ ਘਰ ਜਲੰਧਰ ਹੋਊਗਾ। ਲੋਕਾਂ ਨੂੰ ਇੱਕ ਐਦਾਂ ਵਿਸ਼ਵਾਸ ਦਵਾਇਆ ਉਹਨਾਂ ਨੇ, ਝੂਠ ਤੇ ਝੂਠ। ਇਸੇ ਚੀਜ਼ਾਂ ਤੋਂ ਤੰਗ ਆ ਕੇ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਹੋਏ ਆ। ਇਸ ਸਰਕਾਰ ਨੂੰ ਚੁਣ ਕੇ ਲੋਕ ਕਹਿੰਦੇ ਅਸੀਂ ਬਹੁਤ ਵੱਡੀ ਗਲਤੀ ਕੀਤੀ ਆ, ਇਹਨਾਂ ਨੂੰ ਟੱਕਰ ਦੇਣ ਵਾਲਾ ਕੋਈ ਨਾ ਕੋਈ ਬੰਦਾ ਚਾਹੀਦਾ ਵਾ। ਤੇ ਮੇਰੀ ਜ਼ਮੀਰ ਨੇ ਕਿਹਾ ਕਿ ਜਿੰਨੀਆਂ ਵੀ ਹੋਈਆਂ ਵੱਧ ਤੋਂ ਵੱਧ ਵੋਟਾਂ ਲੈ ਕੇ ਇਹਨਾਂ ਟੱਕਰ ਦੇ ਕੇ ਜਿੱਤ ਦੇ ਵੱਲ ਜਾਣਾ ਵਾ ਤੇ ਆਪਾਂ ਜਿੱਤ ਹਾਸਲ ਕਰਨੀ ਆ। ਆਪਾਂ ਨੂੰ ਹਲਕਾ ਨਿਵਾਸੀ ਸਾਥ ਦੇਣਗੇ, ਜ਼ਰੂਰ ਜਿੱਤ ਹੋਊਗੀ।
ਕਿਹੜੀ ਪਾਰਟੀ ਦੇ ਵੱਲੋਂ ਚੋਣ ਮੈਦਾਨ ਚੋਂ ਜਾਂ ਫਿਰ ਆਜ਼ਾਦ ਹੀ ਉਤਰੇ ਹੋ?
ਦੇਖੋ ਜੀ, ਮੈਂ ਆਜ਼ਾਦ ਚੋਣ ਦੇ ਲਈ ਹੈ ਉਤਰਿਆ ਵਾਂ। ਮੈਨੂੰ ਪਾਰਟੀਆਂ ਵਾਲੇ ਕਹਿ ਰਹੇ ਨੇ ਕਿ ਤੂੰ ਸਾਡੇ ਵੱਲ ਆ ਜਾ, ਸਾਡੇ ਵੱਲ ਆ ਜਾ, ਸਾਡੀ ਪਾਰਟੀ ਤੋਂ ਚੋਣ ਲੜ ਲੈ, ਸਾਡੇ ਤੋਂ ਲੜ ਲੈ। ਮੈਂ ਕਿਹਾ ਨਹੀਂ, ਮੈਂ ਇੱਕ ਆਜ਼ਾਦ ਨਾਲ ਚੱਲਣਾ, ਇੱਕ ਚੀਜ਼ ਨੂੰ ਸਾਬਤ ਕਰਨਾ ਵਾ। ਦੇਖੋ, ਆਪਣੇ 2 ਸਾਲ ਦਾ ਸਮਾਂ ਬਚਿਆ ਵਾ ਦੁਬਾਰਾ ਚੋਣਾਂ ਹੋਣ ਲਈ।
ਬਿਲਕੁਲ।
ਠੀਕ ਹੈ ਨਹੀਂ ਕਿ ਉਹਦੇ 'ਚ ਮੈਂ ਇੱਕ ਦਿਖਾਉਣਾ ਕਿ ਇੱਕ ਐਮਐਲਏ ਕੀ ਕੀ ਕਰ ਸਕਦਾ ਹੁੰਦਾ, ਉਹਦੇ ਕੋਲ ਕੀ ਕੀ ਪਾਵਰਾਂ ਹੁੰਦੀਆਂ, ਕਿ ਲੋਕ ਸਮਝਦੇ ਕਿ ਪਾਰਟੀ ਆ ਜਿਹਦੀ ਸਰਕਾਰ ਆ ਉਹੀ ਕੁਝ ਕਰ ਸਕਦੇ ਆ, ਦੂਜੇ ਕਰ ਹੀ ਨਹੀਂ ਸਕਦੇ, ਜਾਂ ਉਹਨਾਂ ਨੂੰ ਫੰਡ ਨਹੀਂ ਮਿਲਣੇ ਜਾਂ ਉਹ ਨਹੀਂ ਹੋਣਾ। ਦੇਖੋ, ਫੰਡ ਤਾਂ ਸੈਂਟਰ ਗਵਰਨਮੈਂਟ ਦੇ, ਸਟੇਟ ਗਵਰਨਮੈਂਟ ਦੇ ਹਰੇਕ ਵਿਧਾਇਕ ਨੂੰ ਮਿਲਣੇ, ਚਾਹੇ ਵਿਰੋਧੀ ਧਿਰ ਦਾ ਵਾ, ਚਾਹੇ ਮੇਨ ਆ ਚਾਹੇ ਆਜ਼ਾਦ ਆ, ਜਿਹੜੀ ਮਰਜ਼ੀ ਪਾਰਟੀ ਦਾ ਹੋਵੇ, ਉਹ ਆਉਣੇ ਆ ਕਿਉਂਕਿ ਉਹਨੂੰ ਨਹੀਂ ਮਿਲਣੇ ਹੁੰਦੇ, ਉਹ ਮਿਲਣੇ ਹੁੰਦੇ ਹਲਕੇ ਦੇ ਲਈ, ਵਿਕਾਸ ਦੇ ਲਈ। ਹੁਣ ਉਹਨਾਂ ਨੇ ਕਿਵੇਂ ਵਰਤਣੇ ਆ, ਉਹਨਾਂ ਦੇ ਉੱਤੇ ਡਿਪੈਂਡ ਹੁੰਦਾ ਹੈ।
ਤੁਸੀਂ ਇਹ ਕਿਹਾ ਕਿ ਮੈਂ ਲੋਕਾਂ ਨੂੰ ਇਹ ਦਿਖਾਣਾ ਚਾਹੂੰਗਾ, ਜੇ ਮੈਂ ਜਿੱਤ ਗਿਆ ਇਹ ਚੋਣ, ਜ਼ਿਮਨੀ ਚੋਣ, ਤਾਂ ਐਮਐਲਏ ਦੇ ਕਿਹੜੇ ਕਿਹੜੇ ਕੰਮ ਹੁੰਦੇ ਆ। ਤੁਹਾਡੇ ਮੁਤਾਬਿਕ ਕਿਹੜੇ ਕਿਹੜੇ ਕੰਮ ਐਮਐਲਏ ਦੇ ਹੁੰਦੇ ਆ ਔਰ ਕਿਹੜੇ ਕਰਨੇ ਚਾਹੀਦੇ ਆ ਜਿਹੜੇ ਅੱਜ ਦੇ ਸਮੇਂ ਦੇ ਐਮਐਲਏ ਨਹੀਂ ਕਰਦੇ ਹੈਗੇ ਉਹ?
ਸਰ, ਬਹੁਤ ਸਾਰੇ ਇਹੋ ਜਿਹੇ ਆ ਕੰਮ ਹਰੇਕ ਹਲਕੇ ਦੇ ਵਿੱਚ, ਇੱਕ ਬੂਥ ਪੱਧਰ ਤੋਂ ਲੈ ਕੇ ਆਪਾਂ ਲੋਕ ਸਭਾ ਤੱਕ ਵੀ ਜਾਂਦੇ ਹਾਂ ਆਪਾਂ ਹਲਕੇ ਤੱਕ, ਤਾਂ ਬਹੁਤ ਸਾਰੇ ਇਹੋ ਜਿਹੇ ਕੰਮ ਆ ਜਿਹੜੇ ਅੱਜ ਲੋਕਾਂ ਦੀਆਂ ਜ਼ਰੂਰਤਾਂ ਨਹੀਂ ਪੂਰੀਆਂ ਕਰ ਰਹੇ। ਤੁਸੀਂ ਦੱਸੋ ਮੈਨੂੰ, ਜਿਹੜਾ ਮੁਹੱਲਾ ਕਲੀਨਿਕ ਬਣਿਆ ਵਾ, ਉਹਦੇ 'ਚ ਲੋਕ ਕਿੰਨੇ ਕੁ ਲੋਕ ਦਵਾਈ ਲੈਣ ਜਾਂਦੇ ਆ ਜਾਂ ਕਿੰਨੇ ਕੁ ਦੇ ਆਪਰੇਸ਼ਨ ਹੈ ਕਰਕੇ ਤੇ ਇਲਾਜ ਕਰ ਰਹੇ ਆ? ਆਮ ਆਦਮੀ ਉੱਥੇ ਦਾ ਉੱਥੇ ਆ। ਕੋਈ ਵੀ ਬੰਦਾ ਨਾਰਮਲੀ ਬਿਮਾਰ ਹੁੰਦਾ, ਅਗਲਾ ਮੁਹੱਲਾ ਕਲੀਨਿਕ ਬਜਾਏ ਆਪਣੇ ਮੁਹੱਲੇ ਦੇ ਡਾਕਟਰ ਕੋਲੇ ਦਵਾਈ ਲੈ ਕੇ 50 ਰੁਪਏ ਦੀ ਪਰਚੀ ਕਟਾ ਕੇ ਆ ਜਾਂਦਾ। ਕੋਈ ਗੱਲ ਨਹੀਂ, ਉਹਦੇ ਤੇ ਜ਼ਿਆਦਾ ਵਿਸ਼ਵਾਸ ਹੈ, ਕਿਉਂਕਿ ਮੁਹੱਲਾ ਕਲੀਨਿਕ ਅਗਲਾ ਕਹਿੰਦਾ ਇੰਨੀ ਲੰਬੀ ਲਾਈਨ 'ਚ ਕਿਹੜਾ ਲੱਗੂ। ਸਰਕਾਰ ਕੋਈ ਵੀ ਸੁਵਿਧਾ ਦੇ ਰਹੀ, ਸੈਂਟਰ ਗਵਰਨਮੈਂਟ ਦੀਆਂ ਇੰਨੀਆਂ ਪਾਲਿਸੀਆਂ ਨੇ ਜੀ ਜਿਹੜੀਆਂ ਕਿ ਸਾਡੇ ਇੱਥੇ ਲੋਕਾਂ ਤੱਕ ਪਹੁੰਚਦੀਆਂ ਹੀ ਨਹੀਂ ਹੈਗੀਆਂ। ਅੱਜ ਕੱਲ੍ਹ ਜਿਵੇਂ ਐਮਐਸਐਮਈ ਦਾ ਤੁਸੀਂ ਦੇਖ ਲਓ, ਹਰ ਸਾਲ 4000 ਕਰੋੜ ਦੇ ਫੰਡ ਐਮਐਸਐਮਈ ਦੇ ਵਾਪਸ ਹੀ ਜਾ ਰਹੇ। ਤੇ ਇਸ ਤੋਂ ਇਲਾਵਾ ਹੋਰ ਬਹੁਤ ਆ, ਲੋਕਾਂ ਨੂੰ ਪਤਾ ਹੀ ਨਹੀਂ ਗਵਰਨਮੈਂਟ ਦੀਆਂ, ਜਿਵੇਂ ਸੋਲਰ ਦੀ ਹੈਗਾ ਕਿ ਲੋਕਾਂ ਦੇ ਹਰ ਘਰ ਸੋਲਰ ਲੱਗਣ ਲਈ ਸੈਂਟਰ ਦੀ ਸਕੀਮ ਆ। ਫਿਰ ਇਸ ਤੋਂ ਬਿਨਾਂ ਕੱਚੇ ਘਰਾਂ ਨੂੰ ਪੱਕੇ ਕਰਨ ਦੀ ਸਕੀਮ, ਬਹੁਤ ਸਾਰੀਆਂ ਇਹ ਲੋਨ ਮਿਲਣੇ ਵਿਸ਼ਵਕਰਮਾ ਸਕੀਮਾਂ ਦੇ ਥਰੂ। ਲੇਕਿਨ ਸਾਡੇ ਜਿਹੜੇ ਐਮਐਲਏ ਉਹ ਤਾਂ ਜਨਮ ਦਿਨ ਮਨਾਉਣ ਦੇ ਉੱਤੇ ਰਹਿ ਗਏ ਆ ਜੀ।
ਤੁਸੀਂ ਕਹਿੰਦੇ ਹੋ ਆਮ ਆਦਮੀ ਪਾਰਟੀ ਨੇ ਕੰਮ ਨਹੀਂ ਕੀਤੇ, ਪਰ ਉਹ ਤਾਂ ਪੱਟਾਂ ਤੇ ਥਾਪੀ ਮਾਰ ਕੇ ਕਹਿੰਦੀ ਆ ਅਸੀਂ ਤਾਂ ਸਾਰੇ ਕੰਮ ਕਰਤੇ, ਗਰੰਟੀਆਂ ਪੂਰੀਆਂ ਕਰਤੀਆਂ ਨੇ, ਦੋ ਰਹਿ ਗਈਆਂ, ਉਹ ਵੀ ਪੂਰੀਆਂ ਕਰ ਦੇਣੀਆਂ ਨੇ ਜਲਦੀ।
ਸਰ ਦੇਖੋ, ਆਮ ਆਦਮੀ ਪਾਰਟੀ ਨੇ ਕੀ ਕੀਤਾ ਜਦੋਂ ਸਰਕਾਰ ਆਈ, ਪਹਿਲਾਂ ਪਹਿਲਾਂ ਇਹਨਾਂ ਨੇ ਕਿਹਾ 10 ਲੱਖ ਅਸੀਂ ਹੈ ਨੀਲੇ ਕਾਰਡ ਕੱਟ ਦਿੱਤੇ, ਕੱਟ ਕੇ ਲੋਕਾਂ ਦੇ ਇੱਕ ਸਟੰਟ ਫੈਲਾ ਦਿੱਤਾ, ਇਹਨਾਂ ਨੇ ਤਾਂ ਕੱਟਤੇ ਹੀ ਜਿਹੜੇ ਇਦਾਂ ਸੀ। ਬਾਅਦ ਚ ਫੇਰ ਉਹ ਬਣਾਤੇ ਕਿ ਅਸੀਂ ਉਹਨਾਂ ਦੇ ਕਰਤੇ ਬਹਾਲ ਕਰ ਦਿੱਤੇ। ਅਸੀਂ ਤਾਂ ਐਨਓਸੀ ਹਟਾਤੀ ਹੈ ਜੀ। ਪਹਿਲਾਂ ਆਮ ਆਦਮੀ ਪਾਰਟੀ ਦੇ ਆਉਣ ਤੋਂ ਪਹਿਲਾਂ ਐਨਓਸੀ ਬਾਰੇ ਕੋਈ ਜਾਣਦਾ ਹੀ ਨਹੀਂ ਸੀ। ਬਹੁਤ ਹੀ ਰੀਅਲ ਕੇਸਾਂ ਦੇ ਵਿੱਚ ਐਨਓਸੀ ਦੀ ਮੰਗ ਕੀਤੀ ਜਾਂਦੀ ਸੀ, ਨਹੀਂ ਤਾਂ ਜ਼ਮੀਨ ਦੇ ਲਈ ਮੰਗੀ ਨਹੀਂ ਜਾਂਦੀ ਸੀ। ਇਹਨਾਂ ਨੇ ਦੇਖਿਆ ਕਿਵੇਂ ਰੈਵਨਿਊ ਇਕੱਠਾ ਕੀਤਾ ਜਾਵੇ, ਕੀ ਕੀਤਾ ਜਾਵੇ, ਤੇ ਕਿ ਉਹਨਾਂ ਭ੍ਰਿਸ਼ਟਾਚਾਰ ਵਧਿਆ ਹੀ ਹੈ, ਘਟਿਆ ਨਹੀਂ ਹੈਗਾ। ਇਹਨਾਂ ਨੇ ਵੱਧ ਤੋਂ ਵੱਧ ਪਹਿਲਾਂ ਐਨਓਸੀ ਹਟਾਤੀ, ਫਿਰ ਕਹਿਤਾ ਹੁਣ ਅਸੀਂ ਲਗਾਤੀ ਆ। ਪਹਿਲਾਂ ਪਹਿਲਾਂ ਲਗਾਈ ਇਹਨਾਂ ਨੇ, ਫਿਰ ਹਟਾਈ, ਫਿਰ ਲਗਾਈ, ਫਿਰ ਇਦਾਂ। ਤੇ ਹਲੇ ਤੱਕ ਜਿਹੜਾ ਜ਼ਮੀਨੀ ਪੱਧਰ ਦੇ ਉੱਤੇ ਤੁਸੀਂ ਜਾ ਕੇ ਪਤਾ ਕਰ ਲਓ ਕਿਸੇ ਵੀ ਤਹਿਸੀਲਦਾਰ ਦਫ਼ਤਰ ਦੇ ਵਿੱਚ, ਉਹਨਾਂ ਨੂੰ ਪੁੱਛੋ ਐਨਓਸੀ ਦੀ ਕੀ ਆ, ਤੇ ਉਹ ਹਲੇ ਤੱਕ ਵੀ ਤੁਹਾਨੂੰ ਐਨਓਸੀ ਦੀ ਨੋਟੀਫਿਕੇਸ਼ਨ ਨਹੀਂ ਆਈ। ਉਹ ਕਹਿੰਦੇ ਸਾਡੇ ਕੋਲ ਨਹੀਂ ਪਹੁੰਚਿਆ ਜੀ।
ਅੱਛਾ, ਪਰ ਜਿਹੜਾ ਇਸ ਵੇਲੇ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਇੱਕ ਮੁਹਿੰਮ ਚਲਾਈ ਹੋਈ ਹੈ ਯੁੱਧ ਨਸ਼ਿਆਂ ਵਿਰੋਧੀ, ਉਹਨੂੰ ਠੀਕ ਮੰਨਦੇ ਹੋ?
ਦੇਖੋ ਜੀ, ਯੁੱਧ ਨਸ਼ਿਆਂ ਵਿਰੋਧੀ ਤੁਸੀਂ ਕਹਿੰਦੇ ਆ, ਮੈਂ ਕਹਿੰਦਾ ਬਹੁਤ ਵਧੀਆ ਜੀ। ਦੇਖੋ, ਸਿਰਫ ਇੱਕ ਜਿਹੜੇ ਉਹ ਵਾਲੇ ਘਰ ਤੋੜੇ ਜਾ ਰਹੇ ਆ ਜਿਹੜੇ ਪੇਂਡੂ ਏਰੀਏ ਚ ਆਉਂਦੇ ਆ, ਜਿਹਨਾਂ ਨਕਸ਼ੇ ਪਾਸ ਨਹੀਂ, ਨਹੀਂ ਤੇ ਇੰਡੀਅਨ ਐਕਟ ਦੇ ਅਨੁਸਾਰ, ਲਾਅ ਦੇ ਅਨੁਸਾਰ ਤੁਸੀਂ ਕਿਸੇ ਦਾ ਘਰ ਨਹੀਂ ਤੋੜ ਸਕਦੇ।
ਨਹੀਂ ਤੋੜ ਸਕਦੇ।
ਠੀਕ ਹੈ? ਨਹੀਂ, ਤੁਸੀਂ ਤੋੜ ਹੀ ਸਕਦੇ। ਜਿਹੜੇ ਅਨਅਪਰੂਵਡ ਆਪਾਂ ਹੋਵੇ, ਉਹ ਕਾਰਪੋਰੇਸ਼ਨ ਕੋਈ ਵੀ ਤੋੜ ਸਕਦੀ ਆ। ਉਹ ਐਦਾਂ ਤਾਂ ਬਹੁਤ ਟੁੱਟਣੇ ਵਾਲੇ ਆ। ਤੇ ਦੂਸਰੇ ਨੰਬਰ ਤੇ ਮੈਂ ਮੰਨਦਾ ਵਾਂ ਉਹ ਵਧੀਆ ਕੰਮ ਆ ਹੈ, ਚਲੋ ਇਹ ਕਰ ਰਹੇ ਆ, ਲੇਕਿਨ ਘਰ ਤੋੜਨਾ ਇਹ ਸਾਰਾ ਸਿਰਫ ਉਹਨਾਂ ਦੇ ਕਿਉਂ ਟੁੱਟ ਰਹੇ ਆ? ਵੱਡੇ ਜਿਹੜੇ ਉਹਦੇ ਮੇਨ ਤਸਕਰ ਆ, ਉਹਨਾਂ ਦੇ ਕਿਉਂ ਨਹੀਂ? ਜਿਹੜੇ ਹੱਬ ਆ ਨਸ਼ੇ ਦੀ, ਉਹਨਾਂ ਦੇ ਘਰ ਕਿਉਂ ਨਹੀਂ ਤੋੜੇ ਜਾ ਰਹੇ?
ਪੰਜਾਬ ਦੇ ਡੀਜੀਪੀ ਦਾ ਬਿਆਨ ਆ ਗਿਆ, ਉਹ ਕਹਿੰਦੇ ਹੁਣ ਅਸੀਂ ਵੱਡੀਆਂ ਮੱਛੀਆਂ ਫੜਨੀਆਂ ਨੇ।
ਦੇਖੋ ਜੀ, ਉਹਨਾਂ ਦੇ ਬਿਆਨ ਆਉਣ ਦੇ ਲੱਗੇ ਸਾਨੂੰ ਕਰਕੇ ਸਾਨੂੰ 3 ਸਾਲਾਂ ਤੋਂ ਸੁੱਤੇ ਪਏ ਸੀ। ਇਹ ਤਾਂ ਕਹਿੰਦੇ ਅਸੀਂ ਆਉਂਦੇ ਆ ਕਰਾਂਗੇ। ਇਹ 3 ਸਾਲ ਬਾਅਦ ਕਿਉਂ ਘਰ ਤੋੜਨ ਲੱਗੇ ਆ? ਇਹ ਆਉਂਦਿਆਂ ਨੇ ਘਰ ਕਿਉਂ ਨਹੀਂ ਤੋੜੇ? ਕਿ ਰਿਪੋਰਟਾਂ ਨਹੀਂ ਸੀਗੀਆਂ ਉਦੋਂ? 3 ਸਾਲਾਂ ਦੀ ਪੁਲਿਸ ਸੁੱਤੀ ਪਈ ਸੀਗੀ ਜੀ।
ਉਹ ਕਹਿੰਦੇ ਆ ਕਿ ਪ੍ਰੋਸੈਸ ਹੁੰਦਾ ਇੱਕ, ਟਾਈਮ ਲੱਗ ਜਾਂਦਾ।
ਨਹੀਂ ਜੀ, ਪੁਰਾਣੇ ਸਮੇਂ ਤੋਂ ਉਹਨਾਂ ਨੇ ਪ੍ਰੋਸੈਸ ਨਹੀਂ ਕੀਤਾ। ਚਲੋ ਮੈਂ ਕਹਿੰਦਾ 6 ਮਹੀਨੇ ਦਾ ਪ੍ਰੋਸੈਸ ਲਾ ਲਓ, ਸਾਲ ਦਾ ਲਾ ਲਓ, 3 ਸਾਲਾਂ ਬਾਅਦ ਹੀ ਕਿਉਂ ਆਇਆ? ਚੋਣਾਂ ਨੇੜੇ ਆ ਰਹੀਆਂ 2027 ਦੀਆਂ, ਉਹਦੇ ਲਈ ਆਪਣਾ ਸਟੰਟ ਦਿਖਾਉਣਾ, ਕਿਉਂਕਿ ਆਮ ਆਦਮੀ ਪਾਰਟੀ ਇੱਕ ਸੋਸ਼ਲ ਮੀਡੀਆ ਪਾਰਟੀ ਆ। ਸੋਸ਼ਲ ਮੀਡੀਆ ਉੱਤੇ ਤੁਹਾਨੂੰ ਕਰਤਾ, ਚੋਣ ਪ੍ਰਚਾਰ ਕਰਤਾ, ਸੜਕਾਂ ਦੇ ਉੱਤੇ ਵੱਡੇ ਵੱਡੇ ਬੈਨਰ ਲਾਤੇ, ਇੰਨੀਆਂ ਨੌਕਰੀਆਂ ਦਿੱਤੀਆਂ, ਕਿਹਨੂੰ ਮਿਲੀਆਂ? ਤੁਸੀਂ ਦੇਖੋ, ਹਕੀਕਤ ਜਾ ਕੇ ਪਤਾ ਕਰੋ ਕਿੰਨੀਆਂ ਮਿਲੀਆਂ, ਕਿੱਥੇ ਮਿਲੀਆਂ। ਹੁਣ ਦੇਖੋ, ਤੁਸੀਂ ਨਸ਼ਿਆਂ ਦੀ ਗੱਲ ਛੇੜੀ ਸੀ। ਮੈਂ 2013 ਦੇ ਵਿੱਚ, 14 ਵਿੱਚ ਮੈਂ ਇੱਕ ਸਿਗਰਟ, ਬੀੜੀ, ਗੁਟਕਾ ਪੀਣ ਵਾਲੇ ਦੇ ਖਿਲਾਫ ਲਈ ਕੰਪਲੇਂਟ ਪਾਈ, ਰਿਟ ਪਾਈ ਸੀ ਕਿ ਸੜਕ ਦੇ ਉੱਤੇ ਨਾ ਇਹ ਵੇਚਿਆ ਜਾਵੇ, ਇਹ ਜੇ ਜਿਹੜਾ ਸ਼ਰੇਆਮ ਨਾ ਵੇਚਿਆ ਜਾਵੇ, ਤੇ ਜੇ ਕਿਸੇ ਨੇ ਪੀਣੀ ਵੀ ਆ, ਉਹਦੇ ਲਈ ਸਮੋਕਿੰਗ ਯੂਥ ਬਣਾਏ ਜਾਣ ਕਿ ਹਾਂ, ਜਿਵੇਂ ਆਪਾਂ ਟਾਇਲਟਾਂ ਬਣੀਆਂ, ਉਹ ਸਮੋਕਿੰਗ ਜ਼ੋਨ ਬਣੇ ਹੁੰਦੇ ਆ ਤੇ ਉਹ ਬਣਾਏ ਜਾਣ।
ਬਿਲਕੁਲ। ਇੱਕ ਸਪੈਸ਼ਲ ਜਗ੍ਹਾ ਬਣਾ ਦਿੱਤੀ
ਲੇਕਿਨ ਇਹਨਾਂ ਨੇ ਹੈ ਕੁਝ ਵੀ ਨਹੀਂ ਕੀਤਾ। ਉਹ ਕੀ ਹੈ, ਮੇਰੀ ਰਿਟ ਤੋਂ ਬਾਅਦ 2016 ਵਿੱਚ ਪੰਜਾਬ ਦੇ ਵਿੱਚ ਤੰਬਾਕੂ, ਆਹ ਗੁਟਕਾ ਸਾਰਾ ਇਹ ਬੈਨ ਹੋ ਗਿਆ। ਸਿਗਰਟ, ਬੀੜੀ, ਗੁਟਕਾ, ਤੰਬਾਕੂ ਸਾਰਾ ਬੈਨ ਹੋ ਗਿਆ ਜੀ ਮੇਰੀ ਰਿਟ ਤੋਂ ਬਾਅਦ। ਤੁਸੀਂ ਅੱਜ ਹੀ ਕਢਾ ਲਓ, ਨੋਟੀਫਿਕੇਸ਼ਨ ਮੇਰੇ ਕੋਲੇ ਵੀ ਪਈ ਆ, ਹੁਣ ਵੀ ਤੁਹਾਨੂੰ ਕਾਪੀ ਦੇ ਦਿੰਦਾ ਮੈਂ, ਹੈ ਕਢਾ ਲਓ। ਹੁਣ ਵੀ 25 ਤੱਕ, 25 ਵਿੱਚ ਹੈ, ਹਾਲੇ ਤੱਕ ਬੈਨ ਆ ਉਹ। ਇੱਕ ਸਾਲ ਲਈ ਬੈਨ ਹੁੰਦਾ ਹੁੰਦਾ ਇਹ, ਉਹਦਾ ਫਿਰ ਰੀਨਿਊ ਹੁੰਦਾ ਰਹਿੰਦਾ। ਹਲੇ ਵੀ ਬੈਨ ਆ, ਅਗਸਤ ਮਹੀਨੇ ਤੱਕ ਬੈਨ ਆ ਹੁਣ ਵੀ, ਕਿਉਂਕਿ ਮੈਂ ਉਦੋਂ ਕੋਈ ਪਾਈ ਸੀ ਰਿਟ, ਉਹਦੇ ਤੋਂ ਬਾਅਦ ਹੋਇਆ ਸੀਗਾ ਜਦੋਂ ਉਹਨੇ ਫੈਸਲਾ ਸੁਣਾਇਆ ਸੀਗਾ, ਤੇ ਹੁਣ ਵੀ ਬੈਨ ਆ, ਲੇਕਿਨ ਸ਼ਰੇਆਮ ਵਿਕ ਰਿਹਾ। ਤੁਸੀਂ ਦੇਖੋ, ਬੈਂਕਾਂ ਦੇ ਬਾਹਰ ਵਿਕ ਰਿਹਾ, ਬੱਚਿਆਂ ਦੇ ਸਕੂਲਾਂ ਦੇ ਬਾਹਰ ਵਿਕ ਰਿਹਾ। ਦੇਖੋ, ਇਹ ਇੱਕ ਇਹੋ ਜਿਹਾ ਹੈਗਾ ਨਸ਼ਾ ਜੀ, ਤੇ ਸਿਗਰਟ ਪੀਂਦਾ ਬੰਦਾ ਜਿਹੜਾ ਦੂਜਿਆਂ ਨੂੰ ਹੀ ਪਿਲਾਉਂਦਾ ਵਾ, ਠੀਕ ਹੈ? ਨਹੀਂ ਖੁਦ ਨਹੀਂ ਪੀ ਰਿਹਾ, ਤੁਹਾਨੂੰ ਵੀ ਨਸ਼ਾ ਕਰਾ ਰਿਹਾ ਵਾ ਉਹ। ਉਹਦੇ ਤੇ ਕੋਈ ਇਹਨਾਂ ਨੇ ਨੱਥ ਨਹੀਂ ਪਾਈ।
ਕਿਉਂਕਿ ਉਹਦੇ ਤੋਂ ਇਹਨਾਂ ਨੂੰ ਮਿਲਦਾ ਵੀ ਸਭ ਕੁਝ ਮਿਲਦਾ ਉਹਨਾਂ ਤੋਂ, ਕਿੰਨਾ ਗਵਰਨਮੈਂਟ ਨੂੰ ਟੈਕਸ ਵੱਧ ਤੋਂ ਵੱਧ ਮਿਲਦਾ, 2 ਨੰਬਰ ਦੇ ਵਿੱਚ ਵੀ ਇਹਨਾਂ ਨੂੰ ਮਿਲਦਾ ਵਾ, ਸਾਰਾ ਕੁਝ ਉਹਦੇ ਤੋਂ ਇਹਨਾਂ ਨੂੰ ਮਿਲਦਾ ਵਾ। ਭ੍ਰਿਸ਼ਟਾਚਾਰ ਨੂੰ ਤਾਂ ਮੇਨ ਸਾਥ ਦੇ ਰਹੇ, ਉਹਦੇ ਵੱਲ ਇਹਨਾਂ ਦਾ ਕਿਉਂ ਨਹੀਂ ਧਿਆਨ ਜਾਂਦਾ ਜੀ ਕਿ ਪਬਲਿਕ ਉਹਦੇ ਕਿੰਨੀ ਹੈ? ਇਹ ਇੱਕ ਬੇਸਿਕ ਪ੍ਰੋਬਲਮ ਆ ਫਸਟ। ਉਹਦੇ ਵਿੱਚ ਹੀ ਭਰ ਕੇ ਜਿਹੜਾ ਵੱਡੇ ਨਸ਼ੇ ਆ ਉਹਦੇ 'ਚ ਵਰਤੇ ਜਾਂਦੇ ਆ, ਜੋ ਵੀ ਵਰਤੇ ਜਾਂਦੇ ਆ, ਜਿਵੇਂ ਕਿ ਦਿਖਾਇਆ ਗਿਆ, ਇਹ ਦਿਖਾਉਂਦੇ ਆ ਕਿ ਉਹਨਾਂ ਵਿੱਚ ਹੀ ਮਿਕਸ ਕਰਕੇ ਹੀ ਉਹਨਾਂ ਨੂੰ ਪੀਤਾ ਜਾਂਦਾ ਵਾ। ਤੇ ਇਹ ਚੀਜ਼ ਜਿਹੜੀ ਆ ਇਹਨਾਂ ਨੇ ਅੱਜ ਤੱਕ ਵੀ ਉਹਦੇ ਤੇ ਕਾਰਵਾਈ ਕੋਈ ਵੀ ਨਹੀਂ ਕੀਤੀ। ਤੁਸੀਂ ਦੇਖ ਲਓ ਸੜਕਾਂ ਦੇ ਉੱਤੇ ਤੁਹਾਨੂੰ ਕਿਤੇ ਵੀ ਇੱਕ ਸਾਈਕਲ ਦੇ ਉੱਤੇ ਵੇਚਦੇ ਦੇਖੋਗੇ, ਤੁਹਾਨੂੰ ਦੇਖਣ ਨੂੰ ਲੱਗੂਗਾ ਉਹ ਗਰੀਬ ਜਿਹੇ ਬੰਦੇ ਆ ਖੜੇ ਆ, ਦਿਹਾੜੀ ਦਾ 2-2 ਹਜ਼ਾਰ ਰੁਪਇਆ ਕਮਾ ਰਹੇ ਆ, ਉਹ ਸ਼ਰੇਆਮ ਲੋਕ ਉੱਥੇ ਪੀ ਰਹੇ ਆ। ਤੁਸੀਂ ਉਹਨੂੰ ਕਹੋਗੇ ਨਾ ਪੀ ਵੀ ਇੱਥੇ ਬੱਸ ਸਟਾਪ ਆ, ਕਿ ਸਿਗਰਟ ਨਾ ਪੀ, ਪਬਲਿਕ ਪਲੇਸ ਦੇ ਵਿੱਚ ਨਾ ਪੀ, ਇੰਡੀਅਨ ਗਵਰਨਮੈਂਟ ਦੇ ਅਨੁਸਾਰ ਬੈਨ ਆ, ਤੇ ਅਗਲਾ ਤੁਹਾਨੂੰ ਲੜਨ ਨੂੰ ਆਊਗਾ, ਅਗਲਾ ਕਹੂਗਾ ਤੂੰ ਪਰੇ ਹੋ ਜਾ, ਹੈਂ ਤੈਨੂੰ ਕੀ ਆ। ਲੇਡੀਜ਼ ਹੋਣਗੇ, ਬੱਚੇ ਹੋਣਗੇ, ਤੁਸੀਂ ਕੀ ਕਰੋਗੇ? ਤੁਸੀਂ ਪਰੇ ਆਉਂਗੇ। ਕਈ ਵਾਰ ਤਾਂ ਇਹੋ ਜਿਹੀ ਜਗ੍ਹਾ ਵੀ ਨਹੀਂ ਹੁੰਦੀ ਕਿ ਤੁਸੀਂ ਜਾ ਵੀ ਨਹੀਂ ਪਾਉਂਦੇ।
ਪਰ ਸਵਾਲ ਪਰਮਜੀਤ ਜੀ ਹੁਣ ਇਹ ਉੱਠ ਜਾਊਗਾ ਤੁਹਾਡੇ ਦੇ ਉੱਤੇ, ਪਹਿਲਾਂ ਤਾਂ ਤੁਸੀਂ ਜਦੋਂ ਆਮ ਆਦਮੀ ਪਾਰਟੀ ਦੇ ਵਿੱਚ ਸੀਗੇ, 12-13 ਸਾਲ ਆਮ ਆਦਮੀ ਪਾਰਟੀ ਨੂੰ ਦਿੱਤੇ, ਤਾਂ ਉਦੋਂ ਤੁਹਾਡੇ ਲਈ ਚੰਗੀ ਸੀ, ਪਰ ਹੁਣ ਤੁਸੀਂ ਨਿਖੇਧੀ ਕਰ ਰਹੇ ਹੋ ਪਾਰਟੀ ਦੀ।
ਦੇਖੋ ਜੀ, ਆਮ ਆਦਮੀ ਪਾਰਟੀ 12-13 ਸਾਲ ਅਸੀਂ ਇਹਨਾਂ ਲਈ ਦਿੱਲੀ ਵਿੱਚ ਵੀ ਮਿਹਨਤ ਕੀਤੀ ਹੈ ਜੀ ਜਿਤਾਉਣ ਲਈ। ਸਾਨੂੰ ਇਹ ਨਹੀਂ ਪਤਾ ਸੀਗਾ, ਜਿਵੇਂ ਹੁਣ ਪੰਜਾਬ ਸਾਰੀ ਅਦਰ ਸਟੇਟਾਂ ਵਾਲੇ ਕੀ ਸਮਝ ਰਹੇ ਆ, ਪੰਜਾਬ ਤਾਂ ਬਹੁਤ ਵਧੀਆ ਕੰਮ ਹੋ ਰਿਹਾ ਵਾ। ਐਡਵਰਟਾਈਜ਼ਮੈਂਟ ਤਾਂ ਦੱਸਿਆ ਸੋਸ਼ਲ ਮੀਡੀਆ ਤੇ ਦੂਜੇ ਐਡਵਰਟਾਈਜ਼ਮੈਂਟ, ਇਹ ਐਡਵਰਟਾਈਜ਼ਮੈਂਟ ਦੇ ਉੱਤੇ ਵੱਧ ਤੋਂ ਵੱਧ ਖਰਚਾ ਕਰ ਰਹੇ ਆ। ਇਹਨਾਂ ਨੇ ਲੋਕਾਂ ਨੂੰ ਨਾ ਹੀ ਗੁੰਮਰਾਹ ਕੀਤਾ, ਇਮੋਸ਼ਨਲ ਬਲੈਕਮੇਲ ਕੀਤਾ ਕਿ ਅਸੀਂ ਆਹ ਲੈ ਕੇ ਆਵਾਂਗੇ। ਹੁਣ ਦੂਜੀਆਂ ਸਟੇਟਾਂ ਵਾਲੇ ਹੋ ਰਹੇ, ਅਗਲੇ ਸੋਚਦੇ ਪਤਾ ਨਹੀਂ ਕਿੰਨਾ, ਜਿਵੇਂ ਇਹਨਾਂ ਦਿੱਲੀ ਦੇ ਸਕੂਲਾਂ ਦੇ ਮਾਡਲ ਦਿਖਾਏ ਕਿ ਇੱਦਾਂ ਹੋ ਇੱਦਾਂ ਹੋਏ, ਅਸੀਂ ਵੀ ਸੋਚਦੇ ਬਹੁਤ ਵਧੀਆ, ਲੇਕਿਨ ਪ੍ਰੈਕਟੀਕਲ ਤਾਂ ਹੁਣ ਪਤਾ ਲੱਗਦਾ ਨਹੀਂ। ਪੰਜਾਬ ਦੇ ਤੁਸੀਂ ਦੇਖ ਲਓ ਕਿਤੇ ਕਿੰਨੇ ਕੁ ਸਕੂਲ ਕਿੰਨੇ ਕੁ ਵਧੀਆ ਬਣਾਤੇ ਆ।
ਬਿਲਕੁਲ
ਸਰ, 900 ਕਰੋੜ ਦੇ ਵਿੱਚ ਸਕੂਲ ਇਹ ਕਹਿੰਦੇ ਇੰਨੇ ਤਿਆਰ ਕੀਤੇ ਆ, ਤੇ ਇੱਕ ਕਮਰੇ ਦੇ ਉੱਥੇ ਸਕੂਲਾਂ 'ਚ ਦੇਖੋ, ਇੱਕ ਸਕੂਲ ਦੇ ਤੇ 8 ਕਰੋੜ ਕੀਤਾ। ਮੈਂ ਸਿਵਲ ਇੰਜੀਨੀਅਰ ਆ, ਬਿਲਡਿੰਗ ਵਧੀਆ ਤਿਆਰ ਹੋ ਜਾਂਦੀ ਆ ਤੇ ਸਾਰੇ ਸੁਣਨ ਵਾਲੇ ਵੀ ਉਹ ਵੀ ਜਾਣਦੇ ਕਿ ਇੱਕ ਬਿਲਡਿੰਗ ਤਿਆਰ ਕਰਨ ਲਈ ਕਿੰਨਾ ਖਰਚਾ ਆਉਂਦਾ, 8 ਕਰੋੜ ਦੇ ਵਿੱਚ ਕਿੰਨਾ ਵਧੀਆ ਸਕੂਲ ਬਣ ਸਕਦਾ ਤੇ ਕਿੱਧਰ ਜਾਂਦਾ ਰੁਪਈਆ। ਇਹ ਤਾਂ ਧੋਖੇਬਾਜ਼ ਆ, ਪੂਰਾ ਧੋਖਾ ਦੇ ਰਹੇ ਆ, ਸਾਰਾ ਪੰਜਾਬ ਨੂੰ ਲੁੱਟ ਰਹੇ ਆ। ਉਤੋਂ ਦੇ ਜਿੰਨੇ ਵੀ ਆ ਦਿੱਲੀ ਦੇ ਸਾਰੇ ਡਿਫੈਕਟਡ ਪੀਸ, ਆਪਾਂ ਤਾਂ ਕਹਾਂਗੇ ਜਿਨ੍ਹਾਂ ਨੂੰ ਦਿੱਲੀ ਦੀ ਜਨਤਾ ਨੇ ਨਕਾਰ ਦਿੱਤਾ, ਪੰਜਾਬ 'ਚ ਉਹਨਾਂ ਨੂੰ ਅਹੁਦੇਦਾਰੀਆਂ ਨੇ ਦੇਤੀਆਂ, ਤੇ ਜਿਹੜੇ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਵਰਕ ਗਰਾਊਂਡ ਪੱਧਰ ਤੋਂ ਲੈ ਕੇ IPS ਅਫਸਰ, ਕਰਨਲ, ਬ੍ਰਿਗੇਡੀਅਰ, ਡਾਕਟਰ, ਇੰਜੀਨੀਅਰ, ਬਹੁਤ ਤਰ੍ਹਾਂ ਦੇ ਸਰਕਾਰੀ ਇੰਪਲਾਈ, ਪੜ੍ਹੇ ਲਿਖੇ ਬੰਦੇ ਇਸ ਪਾਰਟੀ ਦੇ ਵਿੱਚ ਆਏ ਸੀਗੇ ਉਸ ਸਮੇਂ ਕਿ ਇੱਕ ਬਦਲਾਵ ਦੇ ਲਈ, ਲੇਕਿਨ ਸਾਰਿਆਂ ਨੂੰ ਖੂੰਜੇ ਲਾਤਾ ਇਹਨਾਂ ਨੇ, ਜਿਨ੍ਹਾਂ ਵਰਕ ਕੀਤਾ ਨੇ ਗਰਾਊਂਡ ਪੱਧਰ ਤੋਂ, ਜਿਨ੍ਹਾਂ ਦੇ ਲਈ ਲੋਕਾਂ ਨੇ ਵੋਟਾਂ ਪਾਈਆਂ ਕਿ ਹਾਂਜੀ ਬਦਲਾਵ ਲੈ ਕੇ ਆ ਸਕਦੇ ਆ, ਹੈ ਉਹ ਸਾਰੇ ਖੂੰਜੇ ਲੱਗ ਗਏ ਆ। ਤੇ ਜਿੰਨਾ ਕੁਝ ਸੀ ਦੂਜੀਆਂ ਪਾਰਟੀਆਂ ਦੀ ਸਾਰੀ ਗੰਦਗੀ ਇਹਨਾਂ ਨੇ ਸਿਰ ਦੇ ਉੱਤੇ ਬਿਠਾ ਕੇ ਉਹੀ ਲੁੱਟ ਖਸੁੱਟ ਪਹਿਲਾਂ ਤੋਂ ਜ਼ਿਆਦਾ ਕਿਤੇ ਜ਼ਿਆਦਾ ਕਰ ਰਹੇ ਆ।
ਗੱਲ ਇੱਥੇ ਇਹ ਵੀ ਖੜੀ ਹੋ ਜਾਂਦੀ ਹੈ, ਕਿਤੇ ਹੁਣ ਇਹ ਤਾਂ ਨਹੀਂ ਹੈਗਾ ਕਿ ਪੰਜਾਬ ਦੇ ਵਿੱਚ ਵਿਕਾਸ ਹੋ ਰਿਹਾ ਪਰ ਤੁਹਾਡੀ ਬੁੱਕਤ ਨਹੀਂ ਪਈ ਤਾਂ ਤੁਸੀਂ ਫਿਰ ਹੁਣ ਆਮ ਆਦਮੀ ਪਾਰਟੀ ਨੂੰ ਘੇਰੇ ਫਿਰਦੇ ਹੋ?
ਸਰ, ਇਹ ਵਾਲੀ ਗੱਲ ਤਾਂ ਬਿਲਕੁਲ ਵੀ ਨਹੀਂ ਹੈਗੀ। ਜੇ ਇਹ ਵਾਲੀ ਗੱਲ ਹੁੰਦੀ ਤਾਂ ਮੈਂ ਪਹਿਲਾਂ ਵੀ ਕਹਿ ਸਕਦਾ ਸੀਗਾ।
ਪ੍ਰੈਕਟੀਕਲ ਆ, ਲੋਕਾਂ ਨੂੰ ਪੁੱਛ ਲਓ ਜੀ, ਮੇਰੇ ਇਕੱਲੇ ਦੀ ਗੱਲ ਨਹੀਂ ਹੈਗੀ। ਮੈਨੂੰ ਇਹ ਨਹੀਂ ਹੈਗਾ, ਮੈਂ ਇਹ ਦੇਖੋ, ਇਸ ਇਲੈਕਸ਼ਨ ਦੇ ਨਾਲ ਜਿੱਤ ਹਾਰ ਤਾਂ ਚਲੋ ਰੱਬ ਦੇ ਹੱਥ ਆ, ਹੈ। ਇਹ ਇਕੱਲਾ ਇਲੈਕਸ਼ਨ ਦਾ ਮੁੱਦਾ ਨਹੀਂ ਹੈਗਾ, ਇਹ ਤਾਂ ਬੁੱਕ ਦੀ ਗੱਲ ਵੀ ਨਹੀਂ ਹੈਗੀ। ਗੱਲ ਹੈਗੀ ਆ ਜਿਹੜੇ ਇਹਨਾਂ ਨੇ ਸਾਨੂੰ ਵਾਅਦੇ ਕੀਤੇ ਆ, ਇਹਨਾਂ ਨੇ ਇੱਕ ਵੀ ਵਾਅਦਾ ਪੂਰਾ ਕੀਤਾ ਹਲੇ ਤੱਕ? 1000 ਰੁਪਇਆ ਮਿਲਿਆ ਤੁਸੀਂ ਦੱਸੋ ਔਰਤਾਂ ਨੂੰ?
ਉਹ ਕਹਿੰਦੇ ਉਹ ਵੀ ਅਸੀਂ ਵੇਰਵਾ ਕਰਵਾ ਰਹੇ ਹਾਂ ਵੱਖ-ਵੱਖ ਵਿਭਾਗਾਂ ਤੋਂ।
ਸਾਰੇ ਸਾਰੇ ਤਾਂ ਕਹਿੰਦੇ ਆਉਂਦੇ ਦੇਵਾਂਗੇ ਜੀ।
1000 ਰੁਪਇਆ ਦੇਣ ਦਾ।
ਦਿੱਲੀ ਵਿੱਚ ਇਹ ਧਰਨੇ ਦੇਣ ਲੱਗੇ ਹੋਏ ਆ ਕਿ ਉੱਥੇ ਸਰਕਾਰ ਬਣੀ ਆ ਕਿ ਹਾਂਜੀ 2500 ਰੁਪਇਆ ਕਦੋਂ ਮਿਲੂਗਾ, ਕਦੋਂ ਮਿਲੂਗਾ, ਤੇ ਇਹਨਾਂ ਨੇ ਹਲੇ ਤੱਕ ਨਹੀਂ ਦਿੱਤਾ ਜੀ। ਇਹਨਾਂ ਦੀ ਤਨਖਾਹ ਨਹੀਂ ਚਾਲੂ ਹੋਈਆਂ। ਜਦੋਂ ਦੀ ਸਰਕਾਰ ਬਣੀ ਹੈ, ਪਹਿਲੇ ਦਿਨ ਤੋਂ ਤਨਖਾਹ ਮਿਲਣੀ ਚਾਲੂ ਹੋ ਗਈ ਮੁੱਖ ਮੰਤਰੀ ਸਾਹਿਬ ਨੂੰ ਤੇ ਹੋਰ ਵਿਧਾਇਕਾਂ ਨੂੰ, ਸਾਰਿਆਂ ਨੂੰ ਤੇ ਜਿੰਨੇ ਚੇਅਰਮੈਨਾਂ ਨੂੰ। ਲੇਕਿਨ ਉਹਨਾਂ ਨੂੰ ਕਿਉਂ ਨਹੀਂ ਮਿਲੇ ਜਿੰਨੇ ਵਾਅਦੇ ਕੀਤੇ ਆ? ਮੈਂ ਤਾਂ ਕਹਿੰਦਾ ਮੈਨੀਫੈਸਟੋ ਜਿਹੜੇ ਜਾਰੀ ਕੀਤੇ ਜਾਂਦੇ ਆ, ਇਲੈਕਸ਼ਨ ਕਮਿਸ਼ਨ ਨੂੰ ਚਾਹੀਦਾ ਜੋ ਮੈਨੀਫੈਸਟੋ ਦੇ ਵਾਅਦੇ ਪੂਰੇ ਨਹੀਂ ਕਰਦੀਆਂ ਪਾਰਟੀਆਂ ਨੂੰ ਬਲੈਕ ਲਿਸਟ ਕੀਤਾ ਜਾਵੇ।
ਪਹਿਲਾਂ ਤੁਸੀਂ ਚੋਣ ਲੜੀ ਹੈ ਕੋਈ ਐਮਐਲਏ ਦੀ ਜਿਹੜੀ ਹੁਣ ਤੁਸੀਂ ਲੜਨੀ ਹੈ ਇਸ ਤੋਂ ਪਹਿਲਾਂ?
ਨਹੀਂ, ਮੈਂ ਪਹਿਲਾਂ ਕੌਂਸਲਰ ਦੀ ਚੋਣ ਲੜੀ ਹੈ ਜੀ ਹੁਣ।
ਅੱਛਾ।
ਆਹ ਦਸੰਬਰ ਮਹੀਨੇ ਲੜੀ ਹੈ, 706 ਵੋਟਾਂ ਲਈਆਂ ਜੀ 5 ਦਿਨ ਦੀ ਤਿਆਰੀ ਦੇ ਵਿੱਚ ਹੀ।
ਮਤਲਬ ਲੋਕ ਸਾਥ ਦਿੰਦੇ ਆ ਤੁਹਾਡਾ?
ਹਾਂਜੀ, ਦਿੱਤਾ ਜੀ। ਮੈਂ ਤਾਂ ਸੋਚਿਆ ਵੀ ਨਹੀਂ ਚੋਣ ਲੜਨ ਬਾਰੇ ਜੀ। ਉਹਦੇ ਤੋਂ ਮੈਨੂੰ ਕੌਨਫੀਡੈਂਸ ਮਿਲਿਆ। ਜਿਹੜੀਆਂ ਦਸੰਬਰ ਦੇ ਚੋਣਾਂ ਲੜੀਆਂ, ਮੈਂ ਨਹੀਂ ਸੋਚਿਆ, ਮੈਨੂੰ ਕਿਸੇ ਨੇ ਚੈਲੰਜ ਕਰ ਦਿੱਤਾ ਕਿ ਤੂੰ 300 ਵੋਟ ਨਹੀਂ ਲੈ ਸਕਦਾ। ਆਪਾਂ ਉਹ ਪਾਰਟੀ ਤੋਂ ਡਬਲ ਲੈ ਗਿਆ, ਕਹਿੰਦੀ ਹੁੰਦੀ ਪਾਰਟੀ, ਮੈਂ ਨਾਮ ਨਹੀਂ ਲੈਣਾ। ਹੈ ਜੀ, ਕਿ ਕਹਿੰਦੀ ਹੁੰਦੀ ਪਾਰਟੀ ਤੋਂ ਡਬਲ ਵੋਟਾਂ ਲਈਆਂ ਨੇ, 706 ਵੋਟਾਂ ਲੈ ਕੇ ਆਏ ਤੇ ਆਪਾਂ ਵਧੀਆ। ਉਦੋਂ ਤਾਂ ਹੁਣ ਮੈਨੂੰ ਕੌਨਫੀਡੈਂਸ ਮਿਲਿਆ, ਮੇਰੇ ਡਾਕੂਮੈਂਟ ਪੂਰੇ। ਪਹਿਲਾਂ ਤਾਂ ਪਤਾ ਹੀ ਨਹੀਂ ਸੀਗਾ ਕਿ ਕੀ ਹੈ ਕੀ ਨਹੀਂ। ਲੋਕ ਸੋਚਦੇ ਰਹਿੰਦੇ ਪਤਾ ਨਹੀਂ ਉਹ ਕਿੱਡਾ ਕੁ ਵੱਡਾ ਹੁੰਦਾ ਕੰਮ, ਕੀ ਹੈ ਕੀ ਨਹੀਂ, ਚੋਣ ਲੜਨ ਦਾ ਕਿੰਨਾ ਕੁ ਹੈਗਾ ਵਾ। ਲੇਕਿਨ ਇੰਨਾ ਕੌਨਫੀਡੈਂਸ ਆਇਆ ਤੇ ਆਪਾਂ ਸੋਚਿਆ, ਮੈਂ ਲੁਧਿਆਣਾ ਵੈਸਟ ਦੇ ਜਿੰਨੇ ਵੀ ਹੈ ਨਹੀਂ ਵਲੰਟੀਅਰ ਆਮ ਆਦਮੀ ਪਾਰਟੀ ਦੇ, ਮੈਂ ਸਾਰਿਆਂ ਨੂੰ ਕਿਹਾ, ਉਹ ਤੁਹਾਨੂੰ ਟਿਕਟਾਂ ਨਹੀਂ ਦਿੱਤੀਆਂ, ਤੁਸੀਂ ਪੈਸੇ ਵੀ ਖਰਚੇ, ਇੰਨੀ ਦੇਰ ਹੋ ਗਿਆ, ਆਹ ਹੋ ਗਿਆ, ਤੁਸੀਂ ਆਪਣੀ ਇਹ ਚੋਣਾਂ ਲੜ ਲਓ, ਕੌਂਸਲਰ ਦੀ ਆਜ਼ਾਦ ਲੜ ਲਓ। ਨਹੀਂ ਲੜੇ। ਫਿਰ ਉਹਨਾਂ ਨੂੰ ਮੈਂ ਕਿਹਾ ਤੁਸੀਂ ਹੁਣ ਐਮਐਲਏ ਦੀ ਲੜ ਲਓ, ਕਹਿੰਦੇ ਨਹੀਂ, ਉਹ ਕੌਨਫੀਡੈਂਸ ਹੀ ਨਹੀਂ ਹੈ। ਅਗਲੇ ਕਹਿੰਦੇ ਹਾਂਜੀ ਤੁਸੀਂ ਆ ਜਾਓ, ਅਸੀਂ ਤੁਹਾਡਾ ਸਾਥ ਦੇਵਾਂਗੇ। ਫਿਰ ਮੈਂ ਇਹ ਸੋਚਿਆ ਕਿ ਚੱਲ ਯਾਰ ਕੋਈ ਗੱਲ ਨਹੀਂ, ਜਿੱਥੇ ਆ ਸੀ ਇੰਨਾ ਇਹ ਵੀ ਕੀ ਪਤਾ ਬਦਲਾਵ ਦੇ ਲਈ ਰੱਬ ਨੇ ਸਾਨੂੰ ਹੀ ਹੈ ਚੁਣਨਾ ਹੋਵੇ।
ਪਰਮਜੀਤ ਜੀ, ਜਦੋਂ ਆਪਾਂ ਲੜਦੇ ਆ ਨਾ ਇਲੈਕਸ਼ਨ, ਆਪਾਂ ਚਾਹੇ ਪ੍ਰਧਾਨਗੀ ਦੀ ਲੜ ਲਈਏ ਮਹੱਲੇ ਦੀ, ਤੇ ਕਹਿੰਦੇ ਆ ਉੱਥੇ ਵੀ ਬੜਾ ਖਰਚਾ ਕਰਨਾ ਪੈਂਦਾ ਵਾ।
ਹਾਂਜੀ, ਹਾਂਜੀ।
ਤੇ ਤੁਸੀਂ ਐਮਐਲਏ ਦੀ ਹੁਣ ਲੜ ਰਹੇ ਹੋ, ਤੇ ਇੰਨਾ ਫਿਰ ਖਰਚਾ ਕਿੱਥੋਂ ਲੈ ਕੇ ਆਉਂਗੇ, ਕਿਵੇਂ ਕੀ ਕਰੋਗੇ ਫਿਰ?
ਹਾਂਜੀ, ਦੇਖੋ ਜੀ, ਇਹਦੇ 'ਚ ਕੋਈ ਜ਼ਿਆਦਾ ਖਰਚਾ ਨਹੀਂ ਹੁੰਦਾ, ਇਹ ਤਾਂ ਬਣਾਏ ਗਏ ਆ। ਦੇਖੋ, ਕੋਈ ਸ਼ਰਾਬਾਂ ਨਹੀਂ ਅਸੀਂ ਵੰਡ ਲਈਆਂ ਜੀ।
ਅੱਛਾ।
ਹੈ ਜੀ, ਖਰਚਾ ਕਾਹਦੇ ਤੇ ਹੋਣਾ? ਨਸ਼ਿਆਂ ਦੇ ਉੱਤੇ ਅਸੀਂ ਕੋਈ ਵੰਡਣੇ ਨਹੀਂ ਹੈਗੇ। ਵੱਧ ਤੋਂ ਵੱਧ ਇੱਕ ਪ੍ਰਚਾਰ ਦੇ ਉੱਤੇ ਹੁੰਦਾ ਵੀ ਉਹਨਾਂ ਪ੍ਰਚਾਰ ਕਰਨ ਨੂੰ ਮੇਰੇ ਨਾਲ ਜਿਨ੍ਹਾਂ ਬੰਦਿਆਂ ਦੇ ਸੰਯੋਗ ਦੇ ਨਾਲ ਮੈਂ ਖੜਾ ਹੋਇਆ, ਰੋਜ਼ ਨਵੀਆਂ ਜਥੇਬੰਦੀਆਂ ਮੈਨੂੰ ਕਹਿ ਰਹੀਆਂ ਨੇ ਅਸੀਂ ਤੇਰੇ ਨਾਲ ਆ। ਫਰੀਡਮ ਫਾਈਟਰ ਜਿਹੜੇ ਆ ਉਹਨਾਂ ਦਾ ਪੂਰਾ ਗਰੁੱਪ ਮੇਰੇ ਨਾਲ ਆ ਗਿਆ, ਰਾਮਗੜੀਆ ਭਾਈਚਾਰਾ ਆ ਗਿਆ, ਐਸਸੀ ਭਾਈਚਾਰਾ ਆ ਗਿਆ, OBC ਭਾਈਚਾਰੇ ਦੇ ਕਈ ਬੰਦੇ ਆ ਗਏ ਆ, ਅਲੱਗ-ਅਲੱਗ ਏਦਾਂ ਸਾਰੇ ਆਈ ਜਾ ਰਹੇ ਆ। ਮੈਨੂੰ ਫੋਨ ਰੋਜ਼ ਆ ਰਹੇ ਆ ਕਿ ਹੈਂ ਤੁਸੀਂ ਅੱਗੇ ਹੋਵੋ, ਅਸੀਂ ਤੇਰੇ ਨਾਲ 100% ਆ, ਤੇਰੀ ਸਾਰੀ ਤਰ੍ਹਾਂ ਕਰਾਂਗੇ। ਕੋਈ 10 ਫਲੈਕਸਾਂ ਲਵਾ ਦੂ, ਕੋਈ ਹੈ ਥੋੜੇ ਪੰਪਲੇਟ ਛਪਾ ਦੂ, ਇੰਨਾ ਇੰਨਾ ਕਰਕੇ ਹੀ ਹੈ ਆਪਾਂ ਹੋ ਜੂ ਆਪਣਾ ਚੋਣ ਪ੍ਰਚਾਰ ਹੋ ਗਿਆ ਜੀ। ਠੀਕ ਹੈ ਨਾ?
ਕਿਤੇ ਇਹ ਤਾਂ ਨਹੀਂ ਹੋਵੋਗੇ ਕਿ ਚੋਣਾਂ ਦੇ ਨੇੜੇ ਜਾ ਕੇ ਪੈਰ ਛੱਡ ਜਾਓਗੇ?
ਉਹ ਸਰ 100% ਜੀ, 100% ਇਰਾਦਾ।
ਪੱਕਾ ਇਰਾਦਾ ਵਾ ਲੜਨ ਦਾ?
ਜੇ ਦੇਖੋ ਜੀ, ਮੈਂ ਜ਼ਿੰਦਗੀ ਦੇ ਵਿੱਚ ਨਾ ਜਿਹੜਾ ਕੰਮ ਕੀਤਾ ਨਹੀਂ, ਐਂਡ ਦਾ ਕੀਤਾ, ਮੈਦਾਨ ਨਹੀਂ ਛੱਡਿਆ ਫਿਰ ਆਪਾਂ। ਠੀਕ ਹੈ ਨਾ ਜੀ? ਦੇਖੋ, ਸਾਡੀ ਰਾਮਗੜ੍ਹੀਆ ਦੀ ਇੱਕ ਰਿਆਸਤ ਹੁੰਦੀ, ਜਿੱਡਾ ਅੱਜ ਪੰਜਾਬ ਐਡੀ ਰਿਆਸਤ ਹੁੰਦੀ ਸੀ, ਅੱਜ ਸਾਡਾ ਇੱਕ ਵੀ ਨਹੀਂ ਹੈਗਾ ਜੀ। ਜਿਹੜਾ ਹੈ ਨਾ ਜੀ, ਲੁਧਿਆਣੇ ਦੇ ਵਿੱਚ ਇੱਕ ਵੀ ਐਮਐਲਏ ਨਹੀਂ ਹੈਗਾ। ਲੁਧਿਆਣਾ ਸ਼ਹਿਰ ਆ, ਦੇਖੋ ਗੜ੍ਹ ਆ ਰਾਮਗੜ੍ਹੀਆ ਭਾਈਚਾਰੇ ਦਾ, ਤੇ ਇੱਥੇ ਸਾਡਾ ਇੱਕ ਵੀ ਐਮਐਲਏ ਨਾ ਹੋਵੇ, ਕਿੰਨੀ ਸ਼ਰਮ ਦੀ ਗੱਲ ਆ। ਕੋਈ ਚੇਅਰਮੈਨ ਨਾ ਹੋਵੇ, ਕਿੰਨੀ ਸ਼ਰਮ ਦੀ ਗੱਲ ਆ।
ਲੜਾਈ ਕਿਹਦੇ ਨਾਲ ਆ? ਆਮ ਆਦਮੀ ਪਾਰਟੀ ਦੇ ਨਾਲ ਜਾਂ ਲੋਕਾਂ ਦਾ ਦਿਲ ਜਿੱਤਣ ਦੇ ਨਾਲ?
ਦੇਖੋ ਜੀ, ਭ੍ਰਿਸ਼ਟਾਚਾਰ ਦੇ ਨਾਲ ਲੜਾਈ ਹੈ ਮੇਰੀ, ਇਕੱਲੀ ਆਮ ਆਦਮੀ ਪਾਰਟੀ ਨਾਲ ਨਹੀਂ। ਜਿਹੜਾ ਭ੍ਰਿਸ਼ਟਾਚਾਰੀ ਹੈ ਉਹਦੇ ਨਾਲ ਲੜਾਈ ਆ ਕਿ ਇੱਕ ਜਿਹੜਾ ਲੋਕ ਸੋਚਦੇ ਆ ਬਦਲਾਅ ਆਵੇ, ਰਾਜਨੀਤੀ ਇਹੋ ਜਿਹੀ ਆਵੇ ਜਿਹਦੇ ਕਰਕੇ ਲੋਕ ਇੰਡੀਆ ਛੱਡ ਕੇ ਬਾਹਰਲੇ ਦੇਸ਼ਾਂ 'ਚ ਭੱਜਦੇ ਆ, ਹੈ ਜੀ, ਕਿ ਅਗਲੇ ਕਹਿੰਦੇ ਸਾਨੂੰ ਆਹ ਚੀਜ਼ਾਂ ਨਹੀਂ ਮਿਲਦੀਆਂ ਤੇ ਉੱਥੇ ਜਾ ਕੇ ਆਹ ਸੁਵਿਧਾ ਮਿਲਦੀਆਂ ਨੇ ਇੰਨਾ ਇੰਨਾ ਰੁਪਈਆ। ਉਹ ਵਾਲੀ ਚੀਜ਼ ਮੈਂ ਇੱਕ ਹਲਕੇ ਦੇ ਵਿੱਚ ਜਿੰਨਾ ਕੁਝ ਕਰ ਸਕਦਾ ਵਾਂ ਮੈਂ ਕਰਕੇ ਦਿਖਾਵਾਂ, ਤਾਂ ਜੋ ਲੋਕਾਂ ਲਈ ਮਿਸਾਲ ਬਣੇ ਕਿ ਦੂਜੇ ਏਰੀਏ ਦੇ ਲੋਕ ਕੱਲ੍ਹ ਨੂੰ ਵਿਧਾਇਕ ਕਰਨ ਤੋਂ ਪਹਿਲਾਂ ਸੋਚਣਗੇ ਕਿ ਹਾਂਜੀ, ਪਾਰਟੀਆਂ ਸੋਚਣਗੀਆਂ, ਆਹ ਜੇ ਨਾ ਕੀਤਾ ਤਾਂ ਲੋਕਾਂ ਨੇ ਸਾਨੂੰ ਚੁਣਨਾ ਨਹੀਂ ਹੈਗਾ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਆਪਣੇ ਬਿਹਾਫ ਤੇ?
ਲੋਕਾਂ ਨੂੰ ਤਾਂ ਮੈਂ ਇਹੀ ਅਪੀਲ ਕਰੂੰਗਾ ਜੀ, ਦੇਖੋ ਇੱਕ ਮੌਕਾ ਜ਼ਰੂਰ ਦਿਓ ਇਹਨਾਂ ਨੂੰ। ਤੁਸੀਂ ਦਿੱਤਾ ਵਾ ਹੈ, ਤੁਸੀਂ ਇਹਨਾਂ ਨੂੰ ਦੇ ਕੇ ਤੰਗ ਆ, ਸਾਰਾ ਕੁਝ ਆ, ਲੇਕਿਨ ਉਹ ਮੌਕੇ ਦੇ 5 ਸਾਲ ਪੂਰੇ ਨਹੀਂ ਹੋਏ, ਉਹਦੇ ਵਿੱਚੋਂ ਹੀ ਮੈਂ ਮੰਗ ਰਿਹਾ ਵਾਂ, ਉਹੀ ਮੌਕੇ ਦੇ ਵਿੱਚੋਂ ਮੈਂ ਮੰਗ ਰਿਹਾ ਵਾਂ ਕਿ ਇੱਕ ਵਾਰੀ ਮੈਨੂੰ ਸਾਥ ਜ਼ਰੂਰ ਦਿਓ ਮੇਰਾ, ਤੇ ਮੈਂ ਤੁਹਾਨੂੰ ਕਰਕੇ ਦਿਖਾਊਂਗਾ, ਜਿਹੜੇ ਕੀਤੇ ਵਾਅਦੇ ਆ ਪੂਰੇ ਕਰਕੇ ਦਿਖਾਊਂਗਾ ਕਿ ਇੱਕ ਐਮਐਲਏ ਕਿਵੇਂ ਹੁੰਦਾ। ਤੁਸੀਂ ਦੇਖੋ, ਧੂਰੀ ਤੋਂ ਐਮਐਲਏ ਸੀ ਨਾ ਜੀ, ਉਹਨੇ ਇੱਕ ਹੈ ਟੋਲ ਟੈਕਸ ਦੀ ਬਜਾਏ ਨਾਲ ਰੋਡ ਬਣਵਾਤੀ ਸੀ। ਚਲੋ ਬਾਅਦ ਵਿੱਚ ਆਮ ਆਦਮੀ ਪਾਰਟੀ ਜਾਏ, ਜਿੱਧਰ ਮਰਜ਼ੀ ਗਿਆ, ਲੇਕਿਨ ਬੰਦੇ ਨੇ ਮਿਸਾਲ ਤਾਂ ਕਾਇਮ ਕੀਤੀ, ਉਹਨੇ ਲੋਕਾਂ ਦਾ ਭਲਾ ਤਾਂ ਕੀਤਾ। ਇਹੋ ਜਿਹੇ ਬਹੁਤ ਕੰਮ ਹੁੰਦੇ, ਬਹੁਤ ਕੁਝ ਕਰ ਸਕਦੇ ਆ। ਹੁਣ ਆਮ ਆਦਮੀ ਪਾਰਟੀ ਜਿਹੜੀ ਚੀਜ਼ਾਂ ਦੁਕਾਨਾਂ ਬੰਦ ਪਈਆਂ ਨੇ, ਪਤਾ ਆਪਾਂ ਨੂੰ ਆਹ ਦੁਕਾਨ ਦੇ ਉੱਤੇ ਘਾਟਾ ਪੈ ਰਿਹਾ ਵਾ, ਹੈ ਜੀ, ਉਹਨਾਂ ਨੂੰ ਤਾਂ ਬੰਦ ਕਰ ਰਹੀ ਹੈ। ਜਿਵੇਂ ਟੋਲ ਟੈਕਸ ਐਗਜ਼ਾਮਪਲ ਕਿ ਆਹ ਮੈਂ ਟੋਲ ਟੈਕਸ ਇੰਨੇ ਬੰਦ ਕਰਤੇ, ਉਹ ਬੰਦ ਕਰ ਦਿੱਤੇ, ਹੈ ਜੀ, ਉਹ ਉਹਨਾਂ ਨੂੰ ਤਾਂ ਕਹਿ ਰਹੀ ਹੈ ਕਿ ਮੈਂ ਬੰਦ ਕਰ ਦਿੱਤੇ, ਲੇਕਿਨ ਆਹ ਜਿਹੜਾ ਲਾਡੋਵਾਲ ਵਾਲਾ ਟੋਲ ਟੈਕਸ ਆ, ਇਹ ਕਿਉਂ ਨਹੀਂ ਬੰਦ ਕਰ ਰਹੀ? ਸਰ, 2008 ਦੇ ਵਿੱਚ ਸ਼ੁਰੂ ਹੋਇਆ ਵਾ, ਪਾਣੀਪਤ ਤੋਂ ਲੈ ਕੇ ਜਲੰਧਰ ਤੱਕ ਹੋਇਆ ਵਾ, 2023 ਤੱਕ ਸੀਗਾ ਇਹ 15 ਸਾਲਾਂ ਦੇ ਲਈ ਉਦੋਂ ਦੇ ਸਰਵੇ ਦੇ ਅਨੁਸਾਰ ਹੈ ਜੀ। ਹਲੇ ਤੱਕ ਕੰਪਲੀਟ ਨਹੀਂ ਹੋਇਆ। ਸੋਮਾ ਤੋਂ ਹੋ ਕੇ ਦੂਜੀ ਕੰਪਨੀ ਨੂੰ ਦੇ ਦਿੱਤਾ ਵਾ। ਪਹਿਲਾਂ ਨਾਲੋਂ ਦੇਖੋ 4 ਗੁਣਾ ਕਰ ਦਿੱਤਾ ਇਹਨਾਂ ਟੈਕਸ ਵੀ, ਟੋਲ ਟੈਕਸ, ਤੇ ਇਹ ਕਿਉਂ ਨਹੀਂ ਬੰਦ ਕਰਾ ਰਿਹਾ? ਸਾਡੀ ਸਟੇਟ ਵਿੱਚ ਆ ਰਿਹਾ, ਸਭ ਤੋਂ ਮਹਿੰਗਾ ਵਾ ਟੋਲ ਟੈਕਸ, ਇਹਨੂੰ ਬੰਦ ਕਿਉਂ ਨਹੀਂ ਕਰਾ ਰਿਹਾ?
ਮਾਨ ਸਾਹਿਬ ਕਹਿੰਦੇ ਮੇਰੀ ਅੱਖ ਹੈ।
ਜਦ ਕਿ ਉਹਦਾ ਟਾਈਮ ਪੀਰੀਅਡ ਪੂਰਾ ਹੋ ਚੁੱਕਿਆ ਜੀ, 2 ਸਾਲ, 2 ਸਾਲ ਉੱਪਰ ਹੋ ਗਿਆ ਉਹਦੇ, 2023 ਦੀ ਸਤੰਬਰ ਦੇ ਵਿੱਚ ਖਤਮ ਹੋਇਆ। ਮੇਰੇ ਕੋਲ ਪੂਰਾ ਵੋਲਿਊਮ ਪਿਆ ਜੀ ਉਹਦਾ, ਆਰਟੀਆਈ ਦੇ ਦੁਆਰਾ ਕਢਾਇਆ ਪਿਆ ਵਾ। ਪੱਕੇ ਸਬੂਤਾਂ ਦੇ ਆਧਾਰ ਦੇ ਉੱਤੇ ਗੱਲ ਕਰ ਰਿਹਾ ਜੀ, ਕੱਚੀ ਗੱਲ ਨਹੀਂ ਕਰ ਰਿਹਾ ਮੈਂ। ਤੁਹਾਡੇ ਕੋਲ ਜਿਹੜੀ ਵੀ ਤੁਹਾਨੂੰ ਨੋਟੀਫਿਕੇਸ਼ਨ ਵਾਲੀ ਵੀ ਤੁਹਾਨੂੰ ਦੱਸੀ ਉਹ ਵਾਲੀ, ਉਹ ਵੀ ਮੇਰੇ ਕੋਲ ਪੱਕੀ ਪਈ ਹੈ, ਪ੍ਰੂਫ ਪਏ ਨੇ।
ਬਿਨਾਂ ਉਹਦੇ ਤੋਂ ਨਹੀਂ ਕਰਦੇ, ਬਿਨਾਂ ਉਹ ਤਾਂ ਲੋਕਾਂ ਨੂੰ ਗਲਤ ਹੈ। ਪਹਿਲਾਂ ਆਪਣੇ ਕੋਲ ਪ੍ਰੂਫ ਲੈ ਕੇ ਆਓ, ਉਹਦੇ ਤੋਂ ਬਾਅਦ ਫਿਰ ਅਸੀਂ ਗੱਲ ਕਰਦੇ ਹਾਂ। ਤੇ ਇਸ ਲਈ ਪੂਰੀ ਮੇਰੇ ਕੋਲ ਵੋਲਿਊਮ ਪਈ ਆ, ਉਹ ਤੁਹਾਨੂੰ ਦਿਖਾ ਦੂੰਗਾ। 2023 ਦੇ ਵਿੱਚ ਖਤਮ ਹੋ ਚੁੱਕੀ ਆ। ਸੋਮਾ ਦੇ ਕੋਲ ਪ੍ਰੋਜੈਕਟ ਸੀਗਾ, ਹੁਣ ਜਿਹੜਾ ਪ੍ਰੋਜੈਕਟ ਆ ਦੂਜੀ ਕੰਪਨੀ ਨੂੰ ਇਹਨਾਂ ਨੇ ਦੇ ਦਿੱਤਾ, ਲੇਕਿਨ ਅੱਜ ਤੱਕ ਕੰਪਲੀਟ ਹੀ ਨਹੀਂ ਹੋਇਆ। ਤੇ ਇਹ ਕਿਉਂ ਨਹੀਂ ਬੰਦ ਕਰਾ ਰਹੇ? ਪੰਜਾਬ ਦਾ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਕੀ ਹੈ ਜੀ? ਹੁਣ ਕਿਸਾਨਾਂ ਦੇ ਮੁੱਦੇ ਤੇ ਤੁਸੀਂ ਦੇਖ ਲਓ, ਮੁੱਖ ਮੰਤਰੀ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ? ਮੁੱਖ ਮੰਤਰੀ ਆਪਾਂ ਕਿਉਂ ਚੁਣਦੇ ਆ? ਇੱਕ ਮੀਡੀਏਟਰ ਜਿਹੜਾ ਸੈਂਟਰ ਦਾ ਸਰਕਾਰ ਕੋਲੇ ਸਾਡੇ ਬਚਾਵੇ, ਕਿਸਾਨ ਸਿੱਧੇ ਦਿੱਲੀ ਤੱਕ ਜਾਣ, ਇਹ ਥੋੜਾ ਹੁੰਦਾ ਜੀ। ਹੁਣ ਆਪਾਂ ਕਿਉਂ ਚੁਣਾਂਗੇ? ਕੀ ਲੋੜ ਪਈ ਹੈ ਲੋਕਾਂ ਨੂੰ ਵਿਧਾਇਕ ਦੀ? ਐਂ ਤਾਂ ਪ੍ਰਸ਼ਾਸਨ ਹੈਗਾ ਵਾ, ਡੀਸੀ ਹੈਗਾ ਵਾ, ਆਪਣੇ ਹੋਰ ਪੁਲਿਸ ਕਰਮਚਾਰੀ ਹੈਗੇ ਸਾਰੇ। ਆਪਾਂ ਆਪਣਾ ਨੁਮਾਇੰਦਾ ਕਿਉਂ ਭੇਜ ਰਹੇ ਹਾਂ? ਕਿ ਸਾਡੇ ਬਿਹਾਫ ਦੇ ਉੱਤੇ ਅੱਗੇ ਆ ਕੇ ਗੱਲ ਕਰੇ, ਇਹ ਸਾਡੇ ਲਈ ਆਹ ਚੀਜ਼ਾਂ ਲੈ ਕੇ ਆਵੇ ਕਿਤੇ as a third party inspection, ਕਿ ਇਹ ਜਿਹੜੇ ਬੰਦੇ ਆ ਕੱਲ ਨੂੰ ਸਾਡੇ ਨਾਲ ਤਾਨਾਸ਼ਾਹੀ ਰਾਜ ਨਾ ਕਰਨ ਸਾਡੇ ਤੋਂ ਉਹਨਾਂ, ਲੇਕਿਨ ਸਾਡੀ ਜਿਹੜੇ ਆਪ ਵਿਕ ਗਏ ਤੇ ਲੋਕਾਂ ਨੂੰ ਹੱਕ ਤਾਂ ਹੀ ਮਿਲ ਨਹੀਂ ਰਹੇ। ਬਾਹਰਲੇ ਦੇਸ਼ਾਂ ਵਿੱਚ ਦੇਖੋ, ਪ੍ਰਧਾਨ ਮੰਤਰੀ ਤੱਕ ਏਦਾਂ ਘੁੰਮ ਰਹੇ, ਕਿਉਂ ਘੁੰਮ ਰਹੇ?
ਬਿਲਕੁਲ ਸਹੀ ਗੱਲ।
ਇਹਨਾਂ ਨੂੰ ਇੰਨੀਆਂ ਇੰਨੀਆਂ ਸਿਕਿਉਰਟੀਆਂ ਲੈਣੀਆਂ ਪੈ ਰਹੀਆਂ ਨੇ, ਵੀਆਈਪੀ ਸਿਕਿਉਰਟੀਆਂ ਲੈਣੀਆਂ ਪੈ ਰਹੀਆਂ ਨੇ।
ਬਿਲਕੁਲ ਬਿਲਕੁਲ। ਸੋ ਬਿਲਕੁਲ ਬਹੁਤ ਸ਼ੁਕਰੀਆ ਤੁਹਾਡਾ, ਕੀਮਤੀ ਸਮਾਂ ਤੁਸੀਂ ਦਿੱਤਾ। ਅਸੀਂ ਵੀ ਇਹੀ ਚਾਹਾਂਗੇ ਕਿ ਤੁਸੀਂ ਜਿੱਤੋ ਇਹ ਸੀਟ, ਕਿਉਂਕਿ ਆਮ ਬੰਦੇ ਜਦੋਂ ਸਾਡੇ ਨਾਲ ਗੱਲਬਾਤ ਕਰਦੇ ਤੇ ਅਸੀਂ ਉਹਨਾਂ ਨੂੰ ਆਪਣੇ ਕੈਮਰੇ ਮੂਹਰੇ ਲੈ ਕੇ ਆਉਂਦੇ ਹਾਂ। ਸੋ ਬਹੁਤ ਸ਼ੁਕਰੀਆ ਜੀ, ਆਪਣਾ ਕੀਮਤੀ ਸਮਾਂ ਤੁਸੀਂ ਦਿੱਤਾ ਔਰ ਸਾਡੇ ਨਾਲ ਗੱਲਬਾਤ ਕੀਤੀ ਹੈ ਜੀ। ਸੋ ਬਿਲਕੁਲ ਉਮੀਦ ਕਰਦੇ ਹਾਂ ਵੀਡੀਓ 'ਚ ਕੀਤੀ ਗੱਲਬਾਤ ਚੰਗੀ ਲੱਗੀ ਹੋਊਗੀ। ਜੇ ਚੰਗੀ ਲੱਗੀ ਹੈ ਦੋਸਤੋ, ਸ਼ੇਅਰ ਜ਼ਰੂਰ ਕਰਿਓ। ਇਸੇ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਇਸੇ ਚੈਨਲ ਦੇ ਉੱਤੇ ਤੁਹਾਡੇ ਰੂਬਰੂ ਕਰਦੇ ਰਵਾਂਗੇ। ਬਣੇ ਰਹੋ ਸਾਡੇ ਨਾਲ। ਧੰਨਵਾਦ।